ਗੁਰੂ ਰੂਪ ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਦੁਆਰਾ ਬਖਸ਼ਿਸ਼ ਕੀਤੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਿੱਖ ਸੰਗਤਾਂ ਨੂੰ ਪਹਿਲਾਂ ਵੀ ਆਪਾਂ ਪਹਿਲਾਂ ਵਾਰਤਾ ਕੀਤੀ ਸੀ ਤੇ ਅਰਦਾਸ ਦੀ ਤਾਕਤ। ਅੱਜ ਅਰਦਾਸ ਦੀ ਆਪਾਂ ਜਿਹੜੀ ਤਾਕਤ ਬਾਰੇ ਉਹਦੇ ਗੱਲ ਕਰਨੀ ਆ। ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਇੱਕ ਦਿਨ ਜਾਲੋ ਜਲਾਲ ਚ ਆ ਕੇ ਕਿਹਾ ਵੀ ਅੱਜ ਤੋਂ ਬਾਅਦ ਮੇਰੇ ਸਿੱਖ ਜਿਹੜੇ ਵੀ ਮਤਲਬ ਦਰਸ਼ਨ ਕਰਨ ਆਉਣ, ਉਹ ਮੇਰੇ ਲਈ ਚੰਗੇ ਜਿਹੜੇ ਹੈਗੇ ਨੇ ਸ਼ਸਤਰ ਲੈ ਕੇ ਆਉਣ ਤੇ ਮੇਰੇ ਲਈ ਕਿਰਪਾਨਾਂ, ਦੁਸ਼ਾਲੇ ਜਿਹੜੇ ਸੀਗੇ ਪਹਿਲਾਂ ਲੈ ਕੇ ਆਉਂਦੇ ਸੀਗੇ, ਮਾਇਆ ਭੇਟ ਕਰਦੇ ਸੀ। ਮਹਾਰਾਜ ਕਹਿੰਦੇ ਵੀ ਹੁਣ ਮੇਰੇ ਲਈ ਵਧੀਆ ਤੋਂ ਵਧੀਆ ਸ਼ਸਤਰ ਜਿਹੜੇ ਸਾਨੂੰ ਭੇਟ ਕੀਤੇ ਜਾਣ ਤੇ ਉਹ ਸਿੰਘ ਜਿਹੜੇ ਲੈ ਕੇ ਸਾਡੇ ਕੋਲ ਆਉਣ। ਤੇ ਇਹ ਗੱਲ ਸੁਣ ਕੇ ਭਾਈ ਲਾਲ ਸਿੰਘ ਜੀ ਹੋਏ ਨੇਗੇ, ਉਹਨਾਂ ਨੇ ਬਹੁਤ ਹੀ ਸੋਹਣੀ ਕਹਿੰਦੇ ਇੱਕ ਢਾਲ ਤਿਆਰ ਕੀਤੀ ਤੇ ਉਹ ਢਾਲ ਗੁਰੂ ਗੋਬਿੰਦ ਸਿੰਘ ਜੀ ਕੋਲ ਲੈ ਕੇ ਪੇਸ਼ ਹੋਏ। ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਜਦੋਂ ਢਾਲ ਦਿਖਾਈ ਤਾਂ ਮਤਲਬ ਉਹ ਢਾਲ ਇੰਨੀ ਮਤਲਬ ਵਧੀਆ ਸੀਗੀ, ਉਹਨਾਂ ਨੇ ਆਪਣੇ ਵੱਲੋਂ ਬਣਾਈ ਸੀ, ਮਿਸਤਰੀ ਸੀ ਤੇ ਜਾਣਦੇ ਸੀ ਵੀ ਢਾਲ ਬਣਾਉਣੀ ਕਿਵੇਂ ਆ, ਹਨਾ। ਬਹੁਤ ਵਧੀਆ ਤਰੀਕੇ ਨਾਲ ਕਈ ਧਾਤਾਂ ਨਾਲ ਮਿਲਾ ਕੇ ਉਹਨਾਂ ਨੇ ਜਿਹੜੀ ਸੀ ਗੈਂਡੇ ਦੀ, ਕਹਿੰਦੇ ਨੇ ਕਿ ਗੈਂਡੇ ਦੀ ਖੱਲ ਤੋਂ ਜਿਹੜੀ ਉਹ ਢਾਲ ਬਣਾਈ ਤੇ ਉਹਦੇ ਵਿੱਚੋਂ ਕਹਿੰਦੇ ਗੋਲੀ ਵੀ ਨਹੀਂ ਪਾਰ ਨਿਕਲ ਸਕਦੀ ਸੀ। ਮਤਲਬ ਇਹ ਭਾਈ ਲਾਲ ਸਿੰਘ ਦਾ ਵਿਸ਼ਵਾਸ ਸੀ। ਹੁਣ ਸਿੱਖਾਂ ਨੂੰ ਚਾਅ ਹੁੰਦਾ ਜਦੋਂ ਸਿੱਖ ਆਪਸ 'ਚ ਵੀ ਮਿਲਦੇ ਨੇ, ਸ਼ਸਤਰ ਜ਼ਰੂਰ ਦੇਖਦੇ ਨੇ ਸਿੱਖ। ਤੇ ਸਾਰਿਆਂ ਨੇ ਸ਼ਸਤਰ ਦੇਖੇ ਉਹਨਾਂ ਦੇ ਤੇ ਢਾਲ ਦੇਖੀ ਤਾਂ ਢਾਲ ਦੇਖਣ ਤੇ ਸਾਰਿਆਂ ਨੇ ਪ੍ਰਸ਼ੰਸਾ ਕੀਤੀ, ਕਹਿੰਦੇ ਵੀ ਭਾਈ ਲਾਲ ਸਿੰਘ ਬਹੁਤ ਸੋਹਣੀ ਢਾਲ। ਭਾਈ ਲਾਲ ਸਿੰਘ ਨੂੰ ਜਦੋਂ ਢਾਲ ਜਦੋਂ ਪੇਸ਼, ਮਤਲਬ ਸਾਰਿਆਂ ਨੇ ਤਾਰੀਫ ਕੀਤੀ ਤਾਂ ਆਮ ਬੰਦਾ ਹੁੰਦਾ, ਮਤਲਬ ਕਈ ਵਾਰ ਮਾਣ ਵੀ ਹੋ ਜਾਂਦਾ ਹੈ ਨਾ। ਭਾਈ ਲਾਲ ਸਿੰਘ ਜੀ ਨੂੰ ਮਾਣ ਹੋ ਗਿਆ ਵੀ ਮੇਰੀ ਢਾਲ ਬਹੁਤ ਵਧੀਆ। ਗੁਰੂ ਨਾਨਕ ਗੋਬਿੰਦ ਸਿੰਘ ਜੀ ਨੂੰ ਤਾਂ ਜਾਣੀ ਜਾਣ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਦੇਖਿਆ ਭਾਈ ਲਾਲ ਸਿੰਘ ਨੂੰ ਮਾਣ ਹੋ ਗਿਆ। ਭਾਈ ਲਾਲ ਸਿੰਘ ਜੀ ਦੀ ਢਾਲ ਦੇਖੀ, ਗੁਰੂ ਸਾਹਿਬ ਨੇ ਕਿਹਾ, ਭਾਈ ਲਾਲ ਸਿੰਘ, ਠੀਕ ਆ ਤੇਰੀ ਢਾਲ ਠੀਕ ਆ, ਪਰ ਇਹ ਜਿਹੜੀ ਗੋਲੀ ਆ ਬਹੁਤ ਬੁਰੀ ਸ਼ੈ ਹੁੰਦੀ ਆ, ਇਹ ਵੱਡੀਆਂ ਵੱਡੀਆਂ ਇਹ ਤਾਂ ਪਹਾੜਾਂ ਨੂੰ ਚੀਰ ਜਾਂਦੀ ਆ, ਵੀ ਇਹ ਜਿਹੜੀ ਗੋਲੀ ਹੁੰਦੀ ਆ ਵੀ ਤੇਰੀ ਢਾਲ ਵਿੱਚੋਂ ਗੋਲੀ ਲੰਘ ਜੂਗੀ। ਭਾਈ ਲਾਲ ਸਿੰਘ ਕਹਿੰਦਾ, ਮਹਾਰਾਜ ਮੇਰੀ ਬਣਾਈ ਹੋਈ ਢਾਲ ਆ, ਇਹ ਹੋ ਹੀ ਨਹੀਂ ਸਕਦਾ। ਕਹਿੰਦੇ ਜਿੱਥੇ ਉਹ ਢਾਲ ਵਿੱਚੋਂ ਕਹਿੰਦੇ ਸੇਵਾ ਦੀ ਖੁਸ਼ਬੂ ਆ ਰਹੀ ਸੀ, ਉੱਥੇ ਉਹ ਹੁਣ ਹਉਮੈ ਦੀ ਜਿਹੜੀ ਸੀ ਉਹਦੇ ਵਿੱਚੋਂ ਮੁਸ਼ਕ ਆਉਣੀ ਸ਼ੁਰੂ ਹੋ ਗਈ। ਮਹਾਰਾਜ ਕਹਿੰਦੇ, ਭਾਈ ਲਾਲ ਸਿਆਂ, ਗੋਲੀ ਬਹੁਤ ਬੁਰੀ ਸ਼ੈ ਆ, ਫਿਰ ਵੀ ਸੋਚ ਲੈ। ਕਹਿੰਦਾ, ਮਹਾਰਾਜ ਹੋ ਹੀ ਨਹੀਂ ਸਕਦਾ, ਇਹ ਢਾਲ ਮੈਂ ਬਣਾਈ ਹੈ, ਇਹਦੇ ਵਿੱਚੋਂ ਗੋਲੀ ਨਹੀਂ ਲੰਘ ਸਕਦੀ, ਤੁਸੀਂ ਅਜਮਾ ਕੇ ਦੇਖ ਲਓ। ਮਹਾਰਾਜ ਕਹਿੰਦੇ, ਦੇਖ ਲੈ ਲਾਲ ਸਿਆਂ। ਮਹਾਰਾਜ ਕਹਿੰਦਾ, ਦੇਖ ਲਓ, ਕੋਈ ਮਰਜ਼ੀ ਅਜਮਾ ਲਓ ਜੀ। ਹੁਣ ਮਾਣ ਇੰਨਾ ਵੱਧ ਗਿਆ ਆਪਣੀ ਢਾਲ ਤੇ। ਮਹਾਰਾਜ ਕਹਿੰਦੇ, ਚੱਲ ਕੋਈ ਨਹੀਂ ਭਾਈ ਲਾਲ ਸਿਆਂ, ਸ਼ਾਮ ਹੋ ਗਈ ਤੇ ਰਹਿਰਾਸ ਦਾ ਸਮਾਂ ਸ਼ੁਰੂ ਹੋ ਗਿਆ ਤੇ ਫਿਰ ਆਪਾਂ ਫਿਰ ਪਰਖਾਂਗੇ। ਦੇਖੋ ਇੱਥੇ ਸਾਧ ਸੰਗਤ ਜੀ ਦੇਖਣ ਦੀ ਗੱਲ ਆ ਵੀ ਗੁਰੂ ਸਾਹਿਬ ਨੇ ਜਿੰਨੀਆਂ ਵੀ ਭੀੜਾਂ ਪਈਆਂ, ਕਿਤੇ ਵੀ ਗੱਲ ਹੋਈ ਤਾਂ ਮਹਾਰਾਜ ਨੇ ਜਿਹੜਾ ਨਿਤਨੇਮ ਆ ਨਾ, ਚਾਹੇ ਉਹ ਅੰਮ੍ਰਿਤ ਵੇਲੇ ਦਾ ਚਾਹੇ ਸ਼ਾਮ ਵੇਲੇ ਦਾ, ਉਹ ਖੁੰਝਾਇਆ ਨਹੀਂ ਮਹਾਰਾਜ ਨੇ ਕਦੇ ਵੀ। ਆਪਣਾ ਨਿਤਨੇਮ ਮਹਾਰਾਜ ਨੇ ਪੂਰਾ ਰੱਖਿਆ। ਹੁਣ ਅਸੀਂ ਸਿੱਖਾਂ ਜਦੋਂ ਮਾੜੀ ਮੋਟੀ ਗੱਲ ਹੁੰਦੀ ਆ, ਕੋਈ ਗੱਲਬਾਤ ਹੋ ਜਾਂਦੀ ਆ, ਤਾਂ ਅਸੀਂ ਜਿਹੜਾ ਆਪਣਾ ਜਿਹੜਾ ਨਿਤਨੇਮ ਆ ਉਹ ਭੁੱਲ ਜਾਂਦੇ ਆ। ਗੁਰੂ ਸਾਹਿਬ ਇੱਥੇ ਸਾਨੂੰ ਸਮਝਾ ਰਹੇ ਨੇ ਵੀ ਸਾਨੂੰ ਕਦੇ ਨਿਤਨੇਮ ਨਹੀਂ ਭੁੱਲਣਾ ਚਾਹੀਦਾ।
ਜਿੰਨੇ ਮਰਜ਼ੀ ਸਾਡੇ ਤੇ ਵਿਪਤਾਵਾਂ ਆ ਜਾਣ। ਭਾਈ ਲਾਲ ਸਿੰਘ ਚਲਿਆ ਗਿਆ, ਜਾਂਦੇ ਜਾਂਦੇ ਸੋਚਦਾ ਜਾਂਦਾ ਵੀ ਇਹ ਹੁਣ ਮੈਂ ਕਹਿ ਤਾਂ ਆਇਆ ਵੀ ਯਾਰ ਕਿਤੇ ਮੇਰੀ ਢਾਲ ਜੇ ਕੱਲ੍ਹ ਨੂੰ ਜਾ ਕੇ ਗੁਰੂ ਸਾਹਿਬ ਦੀ ਗੋਲੀ, ਗੁਰੂ ਸਾਹਿਬ ਨੇ ਜਦੋਂ ਪਹਿਲਾਂ ਤਾਂ ਦਿਮਾਗ ਤੇ ਹਉਮੈ ਚੜ੍ਹੀ ਹੋਈ ਸੀ, ਹੁਣ ਸੋਚਦਾ ਜਾਂਦਾ ਵੀ ਹੁਣ ਗੁਰੂ ਸਾਹਿਬ ਨੂੰ ਕਹਿ ਤਾਂ ਆਇਆ, ਗੁਰੂ ਸਾਹਿਬ ਤਾਂ ਜੇ ਚਾਹਣ ਪਹਾੜ ਹਿਲਾ ਦੇਣ, ਬ੍ਰਹਮੰਡ ਹਿਲਾ ਦੇਣ, ਉਹ ਤਾਂ ਮਹਾਰਾਜ ਨੇ, ਕਿਉਂਕਿ ਸਾਰੀ ਸ਼ਕਤੀ ਤਾਂ ਸਿੱਖ ਜਿਹੜੀ ਉਹਨਾਂ ਤੋਂ ਲੈਂਦੇ ਨੇ, ਤੇ ਮੈਂ ਗਲਤ ਕਰਿਆ ਆ। ਹੁਣ ਸੋਚਦਾ ਸੋਚਦਾ ਘਰ ਆਇਆ ਵੀ ਜੇ ਮਹਾਰਾਜ ਨੇ ਗੋਲੀ, ਸੱਚੀ ਗੱਲ ਆ, ਸੱਚੇ ਪਾਤਸ਼ਾਹ ਨੇ ਗੋਲੀ ਕੱਢਤੀ, ਉਹਦੇ ਵਿੱਚ ਦੀ ਨਿਕਲ ਗਈ, ਮੇਰੀ ਬੇਇੱਜ਼ਤੀ ਹੋ ਜਾਣੀ ਆ। ਤੇ ਸੋਚਦੇ ਸੋਚਦੇ ਕਿਸੇ ਸਿੱਖ ਨਾਲ ਕਹਿੰਦੇ ਵਿਚਾਰ ਕੀਤੀ, ਤੇ ਵਿਚਾਰ ਕੀਤੀ ਸਿੱਖਾਂ ਨੇ ਕਿਹਾ, ਭਾਈ ਜੇ ਗੁਰੂ ਸਾਹਿਬ ਨਾਲ ਜੇ ਇਹੋ ਜਿਹੀ ਗੱਲਬਾਤ ਹੋ ਗਈ, ਪਹਿਲਾਂ ਤਾਂ ਗੁਰੂ ਸਾਹਿਬ ਸਾਹਮਣੇ ਅੜਨਾ ਹੀ ਨਹੀਂ ਚਾਹੀਦਾ। ਚਲੋ ਹੁਣ ਜੇ ਕਰ ਲਿਆ ਤਾਂ ਸਭ ਤੋਂ ਵੱਡੀ ਅਰਦਾਸ ਆ, ਤੁਸੀਂ ਐਂ ਕਰੋ, ਪੰਜ ਸਿੰਘਾਂ ਨੂੰ ਬੁਲਾਓ ਤੇ ਪ੍ਰਸ਼ਾਦਾ ਛਕਾਓ। ਇੱਥੇ ਸਾਧ ਸੰਗਤ ਜੀ, ਮੈਂ ਇੱਕ ਗੱਲ ਦੱਸਣਾ ਚਾਹਾਂਗਾ ਵੀ ਅੱਜ ਕੱਲ੍ਹ ਜਿਹੜਾ ਹੋ ਗਿਆ ਨਾ, ਅਸੀਂ ਜਿਹੜਾ ਆਹ ਰੁਝਾਨ ਹੈ, ਪਹਿਲਾਂ ਪੰਜ ਸਿੰਘਾਂ ਨੂੰ ਜਿੱਥੇ ਸਾਡੇ ਕੰਮ ਅੜ ਜਾਂਦੇ ਸੀ ਨਾ, ਕਿਉਂਕਿ ਪੰਜ ਸਿੰਘ ਗੁਰੂ ਰੂਪ ਨੇ, ਉੱਥੇ ਅਸੀਂ ਉਹਨਾਂ ਨੂੰ ਪ੍ਰਸ਼ਾਦਾ ਛਕਾਉਂਦੇ ਸੀ। ਬੀਬੀਆਂ ਨਿਤਨੇਮ ਕਰਕੇ ਆਪ ਪਿਆਰ ਨਾਲ ਪ੍ਰਸ਼ਾਦਾ ਜਿਹੜਾ ਤਿਆਰ ਕੀਤਾ ਜਾਂਦਾ ਸੀ ਤੇ ਸਿੰਘਾਂ ਨੂੰ ਛਕਾਇਆ ਜਾਂਦਾ ਸੀ। ਤੇ ਉਹ ਤੋਂ ਬਾਅਦ ਜਿਹੜੀ ਅਰਦਾਸ ਸੀ ਨਾ, ਉਹ ਫਿਰ ਅਰਦਾਸ ਵੀ ਮਹਾਰਾਜ ਪੂਰੀ ਕਰਦੇ ਸੀ। ਤੇ ਹੁਣ ਕੀ ਆ ਗਿਆ, ਅਸੀਂ ਜੇ ਕਰ ਵੀ ਲੈਂਦੇ ਹਾਂ, ਦੁਨਿਆਵੀ ਖਾਣਾ ਮੰਗਾ ਲੈਂਦੇ ਨੇ ਬਣਿਆ ਬਣਾਇਆ, ਕੋਈ ਪੀਜ਼ਾ ਹੀ ਖਵਾ ਦਿੰਦਾ ਸਿੰਘਾਂ ਨੂੰ, ਕੋਈ ਕੁਝ ਖਵਾ ਦਿੰਦਾ ਬਾਹਰੋਂ ਮੰਗਾ ਕੇ, ਤੇ ਉਹ ਜਿਹੜੀ ਭਾਵਨਾ ਆਉਂਦੀ ਨਹੀਂ। ਮੈਂ ਕਹਿੰਦਾ ਵੀ ਜਦੋਂ ਵੀ ਗੁਰੂ ਸਾਹਿਬ ਦਾ ਐਵੇਂ ਅਰਦਾਸ ਕਰਨੀ ਹੋਵੇ ਨਾ, ਤਾਂ ਉੱਥੇ ਜਿਹੜਾ ਪ੍ਰਸ਼ਾਦਾ ਆਪ ਤਿਆਰ ਕੀਤਾ ਜਾਵੇ, ਬਾਣੀ ਪੜ੍ਹ ਕੇ ਪ੍ਰਸ਼ਾਦਾ ਤਿਆਰ ਕੀਤਾ ਜਾਵੇ ਤੇ ਆਪ ਸੇਵਾ ਕੀਤੀ ਜਾਵੇ। ਹੁਣ ਸਿੰਘਾਂ ਨੂੰ ਭਾਈ ਲਾਲ ਸਿੰਘ ਜੀ ਨੇ ਬੁਲਾ ਕੇ ਪ੍ਰਸ਼ਾਦਾ ਛਕਾਇਆ ਤੇ ਅਰਦਾਸ ਕਿਹਾ ਵੀ ਐਵੇਂ ਕਰਕੇ ਮੇਰੇ ਤੇ ਭੀੜ ਪੈ ਗਈ, ਮੇਰੀ ਸਵੇਰੇ ਜਿਹੜੀ ਹੈ ਉਹ ਢਾਲ ਪਰਖੀ ਜਾਣੀ ਹੈ, ਤੇ ਮਹਾਰਾਜ ਕਿਰਪਾ ਕਰੋ ਵੀ ਸਾਹਿਬ ਮੇਰੀ ਜਿਹੜੀ ਢਾਲ ਆ ਉਹ ਪਰਖੀ ਜਾਵੇ, ਉਹਦੇ ਵਿੱਚੋਂ ਗੋਲੀ ਨਾ ਲੰਘੇ, ਤੇ ਤੁਸੀਂ ਅਰਦਾਸ ਕਰੋ। ਤੇ ਅਰਦਾਸ ਹੋ ਗਈ। ਹੁਣ ਮਹਾਰਾਜ ਨੇ ਹੀ ਪਰਖਣਾ ਤੇ ਮਹਾਰਾਜ ਤੋਂ ਓਹਲਾ, ਹਨਾ ਮਹਾਰਾਜ। ਪਰ ਮਹਾਰਾਜ ਦੇਖੋ ਸਿੱਖ ਜਾਣੀ ਜਾਣ ਨੇ। ਹੁਣ ਭਾਈ ਲਾਲ ਸਿੰਘ ਕਹਿੰਦੇ ਜਦੋਂ ਪਹੁੰਚਿਆ ਨਾ, ਭਾਈ ਲਾਲ ਸਿੰਘ ਨੂੰ ਕਹਿੰਦੇ ਮਹਾਰਾਜ ਕਹਿੰਦੇ, ਲਿਆ ਭਾਈ ਲਾਲ ਸਿਆਂ, ਲੈ ਵੀ ਕਹਿੰਦੇ ਆਪਣਾ ਸਿੰਘ ਇੱਕ, ਮਹਾਰਾਜ ਨੇ ਕਿਹਾ ਵੀ ਚੱਲ ਸਿੰਘਾ, ਆਲਮ ਸਿੰਘ ਦਾ ਮੇਰਾ ਖਿਆਲ ਸ਼ਾਇਦ ਦਾ ਨਾਮ ਆ, ਉਹਨੂੰ ਕਿਹਾ ਵੀ ਆਲਮ ਸਿਆਂ ਲੈ ਵੀ। ਕਹਿੰਦੇ ਆਲਮ ਸਿੰਘ ਐਡਾ ਸੂਰਵੀਰ ਸੀਗਾ, ਜਿੱਡਾ ਮਰਜ਼ੀ ਵੱਡਾ ਘੇਰਾ ਹੋਵੇ ਛਾਲ ਮਾਰ ਕੇ ਲੰਘ ਜਾਂਦਾ ਸੀ। ਤੇ ਉਹਦਾ ਨਿਸ਼ਾਨਾ ਕਦੇ ਕਹਿੰਦੇ ਚਿੜੀ ਉੱਡਦੀ ਜਾਂਦੀ ਸੀ ਨਾ, ਗੋਲੀ ਮਾਰ ਕੇ ਉਹ ਚਿੜੀ ਨੂੰ ਵੀ ਥੱਲੇ ਲਾਹ ਲੈਂਦਾ ਸੀ, ਐਡਾ ਨਿਸ਼ਾਨਾ ਪੱਕਾ ਸੀ। ਕਹਿੰਦੇ ਸ਼ੇਰ ਨਾਲ ਵੀ ਲੜਨਾ ਹੋਵੇ ਤਾਂ ਛਾਤੀ ਡਾਹ ਕੇ ਖੜ੍ਹ ਜਾਂਦੇ ਸੀ, ਐਡੇ ਗੁਰੂ ਮਹਾਰਾਜ ਦੇ ਸੂਰਮੇ ਸੀਗੇ। ਤੇ ਭਾਈ ਆਲਮ ਸਿੰਘ ਨੂੰ ਕਿਹਾ, ਲੈ ਆਲਮ ਸਿਆਂ, ਲੈ ਫਿਰ ਇਹਦੀ ਆਪਾਂ ਢਾਲ ਪਰਖੀਏ। ਕਹਿੰਦੇ ਆਲਮ ਸਿੰਘ ਨੇ ਜਦੋਂ ਢਾਲ ਮੂਹਰੇ ਕੀਤੀ ਤਾਂ ਲਾਲ ਸਿੰਘ ਨੇ ਜਦੋਂ ਢਾਲ ਅੱਗੇ ਕੀਤੀ ਤਾਂ ਆਲਮ ਸਿੰਘ ਨੇ ਨਿਸ਼ਾਨਾ ਲਾਇਆ, ਕਹਿੰਦੇ ਪਹਿਲਾ ਨਿਸ਼ਾਨਾ ਚੁੱਕ ਗਿਆ। ਆਲਮ ਸਿਆਂ ਨੇ ਸੋਚਿਆ ਵੀ ਇਹ ਕਦੇ ਹੋਇਆ ਹੀ ਨਹੀਂ ਜ਼ਿੰਦਗੀ 'ਚ, ਮੇਰਾ ਨਿਸ਼ਾਨਾ ਚੁੱਕ ਜੇ। ਪਰ ਇੱਥੇ ਸਾਧ ਸੰਗਤ ਜੀ ਦੱਸਣਾ ਚਾਹਾਂਗੇ ਅਰਦਾਸ ਦੀ ਤਾਕਤ। ਅਰਦਾਸ ਹੋਈ ਹੋਈ ਸੀ, ਮਹਾਰਾਜ ਕਹਿੰਦੇ ਨੌਵੇਂ ਪਾਤਸ਼ਾਹੀਆਂ ਸਾਰੀਆਂ ਜਿੰਨੀਆਂ ਸੀ ਉਹ ਅੱਗੇ ਢਾਲ ਦੇ ਖੜ੍ਹ ਗਈਆਂ ਸੀ। ਤੇ ਫਿਰ ਦੂਸਰਾ ਨਿਸ਼ਾਨਾ ਲਾਇਆ ਕਹਿੰਦੇ ਆਲਮ ਸਿੰਘ ਨੇ, ਉਹ ਵੀ ਚੁੱਕ ਗਿਆ। ਤੇ ਫਿਰ ਗੁਰੂ ਸਾਹਿਬ ਕਹਿੰਦੇ, ਲੈ ਫਿਰ ਮੈਂ ਹੁਣ ਨਿਸ਼ਾਨਾ ਮੈਂ ਲਾਊਂਗਾ। ਤੇ ਮਹਾਰਾਜ ਜਿਹੜਾ ਸੀ ਨਾ ਲਾਲ ਸਿੰਘ ਪੈਰੀਂ ਪੈ ਗਿਆ। ਮਹਾਰਾਜ ਕਹਿੰਦਾ, ਮਹਾਰਾਜ ਮੈਂ ਸਿੰਘਾਂ ਦੀ ਗੱਲ ਕੀਤੀ ਸੀ, ਮਹਾਰਾਜ ਤੁਹਾਡੀ ਨਹੀਂ ਕੀਤੀ, ਮਹਾਰਾਜ ਬਖਸ਼ ਲਓ। ਭਾਈ ਲਾਲ ਸਿਆਂ, ਇਹੀ ਗੱਲ ਬਸ ਮੈਂ ਚਾਹੁੰਦਾ ਸੀ। ਤੇਰੇ ਜਿਹੜੇ ਸੀ ਨਾ ਸੇਵਾ 'ਚ ਸੀ, ਤੂੰ ਸੇਵਾ 'ਚ ਲੈ ਕੇ ਆਇਆ ਸੀ ਢਾਲ। ਢਾਲ ਤਾਂ ਤੇਰੀ ਵਧੀਆ ਸੀ, ਪਰ ਜਿਹੜੀ ਤੇਰੀ ਹਉਮੈ ਉੱਪਰ ਚੜ੍ਹ ਗਈ ਸੀ ਨਾ, ਉਹ ਮੈਂ ਦੇਖਣੀ ਸੀ। ਹੁਣ ਤੂੰ ਨਿਰਮਾ ਚ ਆ ਗਿਆ, ਤੇਰੀ ਅਰਦਾਸ ਹੋਈ ਆ, ਤੇ ਮੈਂ ਤੇ ਜਿਹੜੀ ਗੁਰੂ ਸਾਹਿਬ, ਜਿਹੜੀ ਸਿੱਖਾਂ ਦੀ ਅਰਦਾਸ ਆ, ਉਹ ਕਦੇ ਟਾਲਦਾ ਨਹੀਂ। ਗੁਰੂ ਰੂਪ ਸਾਧ ਸੰਗਤ ਜੀ, ਜਦੋਂ ਵੀ ਆਪਾਂ ਅਰਦਾਸ ਕਰੀਏ ਨਾ, ਇੱਕ ਤਾਂ ਨਿਮਰਤਾ ਨਾਲ ਅਰਦਾਸ ਕਰੀਏ ਤੇ ਅਰਦਾਸ ਨੂੰ ਆਪਾਂ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ ਵਿਸ਼ਵਾਸ ਨਾਲ ਕਰੀਏ। ਹੁਣ ਦੇਖੋ, ਭਾਈ ਲਾਲ ਸਿੰਘ ਦੀ ਮਹਾਰਾਜ ਨੇ ਰੱਖ ਵੀ ਲਈ ਤੇ ਮਹਾਰਾਜ ਨੇ ਉਹਦਾ ਹੰਕਾਰ ਵੀ ਤੋੜ ਦਿੱਤਾ। ਸੋ ਐਸੀ ਅਸੀਂ ਅਰਦਾਸ ਦੀ ਇੰਨੀ ਤਾਕਤ ਹੈ। ਇੱਕ ਚਿੱਤ ਹੋ ਕੇ ਅਰਦਾਸ ਕਰੀਏ ਤੇ ਭਾਵਨਾ ਰੱਖ ਕੇ ਅਰਦਾਸ ਕਰੀਏ ਤੇ ਮਹਾਰਾਜ ਜਾਣੀ ਜਾਣ ਨੇ ਤੇ ਸਾਡੀਆਂ ਸਾਰੀਆਂ ਅਰਦਾਸਾਂ ਪੂਰੀਆਂ ਕਰਦੇ ਨੇ। ਐਸੀਆਂ ਜਿਹੜੀਆਂ ਸਾਖੀਆਂ ਲੈ ਕੇ ਅੱਗੇ ਵੀ ਫਿਰ ਆਪ ਜੀ ਦੇ ਸਾਹਮਣੇ ਪੇਸ਼ ਹੋਵਾਂਗੇ ਜੀ। ਸੋ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।